ہاں جی، ست سری اکال جی، کی حال چال آ جی؟ ਠੀਕ ਠਾਕ ਜੀ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਜੀ ਚੌਥਾ ਦਿਨ ਤੇ ਅੱਜ ਚੱਲਣੀਆਂ ਵਾ ਸਪਰਿੰਟਾਂ। ਅੱਜ ਰੇਡਰਾਂ ਲਈ ਸਪੀਡ ਵਰਕ ਪੂਰਾ ਦੇਖ ਸਕਦੇ ਤੁਸੀਂ, ਪਿੱਛੇ ਚਾਲੂ ਹੋ ਗਿਆ ਵਾ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਵਲੌਗ 'ਚ ਕਿੱਦਾਂ ਫੇਰ ਧੰਨ ਧੰਨ ਹੁੰਦੀ, ਹੁੰਦਾ ਕਿ ਨਹੀਂ ਪੱਟਾਂ ਦਾ ਜ਼ੋਰ। ਅੱਜ ਫੁੱਲ ਸਪਰਿੰਟ ਆ ਹੁਣ। ਚੱਲ ਬਈ। ਹੋਈ ਜਾਂਦਾ ਈ ਚੋਬਰ। ਫੁੱਲ ਵਾ ਸਪਰਿੰਟ ਹੁਣ ਫੁੱਲ। ਕੁੱਪੇ ਦੀ ਐਡਜਸਟਮੈਂਟ। ਚਲੋ ਵੀ ਝੋਟਿਓ, ਖਿੱਚ ਦੋ ਕੰਮ ਨੂੰ। ਅੱਜ ਹੋਇਆ ਕੰਮ ਫੁੱਲ ਸਪੀਡਾਂ ਦੇ। ਨਿੱਕੀਆਂ ਫੌਜਾਂ ਵੀ ਚੱਲੀਆਂ ਹੁਣ। ਸੀਟੀ ਤਾਂ ਵੱਜੀ ਨਹੀਂ, ਮੂਹਰੇ ਜਾਣ ਦੀ ਪਈ ਆ। ਚਲੋ, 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 ਇੱਕ ਹੋਰ ਮੁੰਡਾ ਆ ਗਿਆ ਹੁਣ, ਇਹਦੇ ਨਾਲ ਰਲਣਾ ਤੁਹਾਨੂੰ ਔਖਾ ਹੋ ਜਾਣਾ। ਉਹ ਸੀਟੀ ਤਾਂ ਵੱਜ ਲੈਣ ਦਿਆ ਕਰੋ, ਕੀ ਹੋ ਗਿਆ? ਕਹਿੰਦੇ ਆਹ ਮੁੰਡਾ ਆ ਗਿਆ ਵਾ ਹੁਣ, ਇਹ ਕਹਿੰਦਾ ਰਲਣ ਨਹੀਂ ਦੇਣਾ ਕਿਸੇ ਨੂੰ। ਚੱਲ ਜਾਓ ਘਰੇ, ਉਹ ਕਹਿੰਦਾ ਬਸ ਅੱਜ ਮੈਂ ਖੱਲੀ ਵੱਲੀ ਕਰ ਦੇਣੇ ਸਾਰੇ। ਜਿੰਨਾ ਕਹਿੰਦਾ ਸੀਗਾ ਤੁਹਾਡੇ ਪੱਟਾਂ 'ਚ ਦਮ, ਤੁਸੀਂ ਕੱਢ ਲਿਆ ਹੁਣ। ਹੁਣ ਆਓ ਕਿਹੜਾ ਵਾ। ਕਿੱਦਾਂ? ਓਕੇ ਆ? ਵਧੀਆ, ਵਧੀਆ। ਲਓ ਜੀ, ਸਪਰਿੰਟਾਂ ਚੱਲ ਪਈਆਂ ਅੱਜ। ਬੱਲੇ ਬੱਲੇ ਕਰਾਈ ਜਾਂਦੇ ਮੁੰਡੇ, ਕਿਉਂ? ਲਓ ਵੀ, ਅਗਲਾ ਸੈੱਟ ਚੋਬਰਾਂ ਦਾ। ਆਪਾਂ ਇਹ ਥੋੜ੍ਹੇ ਲੇਟ ਹੋ ਗਏ ਹੈਗੇ। ਚਲੋ, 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 ਚਲੋ। Very good. ਆ ਜਾਓ ਅਗਲੇ, ਆ ਜਾਓ ਅਗਲੇ। Very good, very good. ਭੱਜੋ, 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 ਭੱਜੋ।
ਉਹ ਤੇਜ਼ ਹੋ ਰਹੀ ਆ।
ਆ ਹਿੰਦੇ ਨੇ ਬੰਦਾ ਫਸਾਤਾ। ਆ ਹਿੰਦੇ ਨੇ, ਚੰਗਾ ਭਲਾ ਮਿਹਨਤ ਲਾਉਂਦਾ ਸੀ। ਆ ਹਿੰਦੇ ਦਾ ਭਾਜੀ ਕੰਮ ਹੀ ਇਹ ਆ। ਆ ਹਿੰਦੇ ਨੂੰ ਵੀ ਕਰਾ ਮਾੜਾ ਬਣਾ ਇਹਨੂੰ ਵੀ।
ਧਿਆਨ ਤੂੰ ਇੱਧਰ ਰੱਖਣਾ ਹੀ ਹੈ ਨਾ।
ਲੈ ਲਾ ਕੱਛਾ।
ਲੈ ਲਾ ਕੱਛਾ। ਕਿੰਨਾ ਨੰਬਰ ਲੈਣਾ? 20 ਨੰਬਰ। ਆ ਹਿੰਦਾ ਬੜਾ। ਓਏ, ਇਹਨੂੰ ਦੇ ਕਿੱਟ।
ਰੁਕ ਜਾਣਾ ਵੇ, ਪਿੱਛੇ ਤੁਰ ਪੈਣਾ ਜਦੋਂ ਤੁਸੀਂ।
ਸੀਟੀ ਤੇ ਆ ਕੰਮ ਹੁਣ। ਵੇਖ ਲਾ ਭਾਜੀ, ਵੇਖ ਲਾ ਜਾਣ ਕੇ। ਐਦਾਂ ਕਹੀ ਜਾਵੇ। ਚਲੋ, ਚਲੋ।
ਰੈਡੀ ਆ, ਵਿਸਲ ਤੇ ਬੈਕ ਉਦੋਂ ਪਿਕ ਅਪ ਪੂਰੀ।
ਮੋੜੋ, ਮੋੜੋ, ਗੱਡੀਆਂ ਮੋੜੋ। ਆਹ ਵੇ, ਸਲਿੱਪ ਕੱਢ ਗਈ ਆ ਗੱਡੀ।
ਇੱਥੇ ਆ ਯਾਰ ਲਾਲੀ।
ਚੱਲ ਵੀ, ਚੱਲ ਵੀ, ਚੱਲ ਵੀ। ਤੂੰ ਵੀ ਹੋ ਵਿੱਚ, ਫੋਨ ਲਾਇਆ ਵਾ, ਮੂਸੇ ਵਾਲਾ ਬਣਿਆ ਵਾ ਕੰਨ ਨੂੰ। ਹੋ ਖਾਂ ਵਿੱਚ, ਪਤਾ ਲੱਗੇ।
ਅਰਜੈਂਟ ਕਾਲ ਆ।
ਅਰਜੈਂਟ ਕਾਲ ਆ, ਹੋ ਖਾਂ ਵੇਖੀਂਗਾ ਸਾਰੀਆਂ ਬੰਦ ਹੋ ਜਾਣੀਆਂ। ਅਰਜੈਂਟ ਕਾਲ ਕੀ, ਸਾਹ ਹੀ ਬੰਦ ਹੋ ਜਾਣੇ ਅੰਦਰੋਂ। ਉਹਦਾ ਫਿੱਟ ਜਿਹਾ ਹੋ ਗਿਆ।
3 ਮਹੀਨੇ ਦਾ ਕੇਸ।
ਉਹਦਾ ਫਿੱਟ ਜਿਹਾ ਹੋ ਗਿਆ ਨਾ, ਡੌਲਾ ਵੇਖ ਲੈ, ਸਹੀ ਗੱਲ ਆ।
ਨਹੀਂ, ਬੈਂਚ, ਓਹੋ। ਬੈਂਚ ਲੈ ਗਿਆ, ਬੈਂਚ ਪ੍ਰੈਸ।
ਬੈਂਚ ਪ੍ਰੈਸ ਲਾਉਣੀ ਆ ਕੱਲ੍ਹ, ਕਹਿੰਦੇ ਉੱਤੇ ਡੈਪੀ ਆ, ਕੱਲਾ ਲਾਉਂਦਾ ਸੀ ਜਿੰਮ 'ਚ। ਚੱਲ, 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 ਚੱਲ। ਹਜੇ ਕੋਈ ਨਾ ਵੇਖੀਂ ਹੋ ਜਾਂਦੇ ਪਛਾਂਹ ਨੂੰ, ਢਿੱਡ ਵੇਖੀਂ ਕਿੱਦਾਂ ਹੁੰਦੇ ਪਛਾਂਹ ਨੂੰ ਇਹਨਾਂ ਦੇ। ਚੱਲ, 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 ਚੱਲ। ਉਹ ਵੇ, ਉਹ ਵੇਖ ਲੈ ਪਟਾ ਕਿੱਦਾਂ ਫਿਰਨ ਡਿਆ ਉੱਥੇ। ਚੱਲ, ਚੱਲ। ਖਿੱਚਦੇ, ਖਿੱਚਦੇ, ਖਿੱਚਦੇ ਕੰਮ ਨੂੰ। ਉਹ ਕੋਟੀ, ਤੇਰੇ ਪੰਜ ਜੰਪ ਹੋਏ ਨਹੀਂ, ਪਹਿਲਾਂ ਹੀ ਭੱਜ ਗਿਆ। ਚਲੋ ਜੋਤੇ। ਚਲੋ, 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 ਚਲੋ। ਆ ਜਾਓ ਅਗਲੇ, ਆ ਜਾਓ ਅਗਲੇ, ਜਲਦੀ ਜਲਦੀ ਆਇਆ ਕਰੋ, ਜਲਦੀ। ਪਰੇ ਦੀ ਲੰਘਿਆ ਕਰੋ, ਪਰੇ, ਪਰੇ ਦੀ। ਚਲੋ, ਚਲੋ, ਖਿੱਚ ਕੇ। ਮੂਹਰੇ ਜਾਣਾ ਕਰਨ। ਲਓ ਜੀ, ਕੋਚ ਸਾਹਿਬ ਦੀ ਸੀਟੀ ਦੀ ਵੇਟ ਹੋ ਰਹੀ ਆ। ਕੋਟੀ ਨੂੰ ਵਿੱਚ ਕੀ ਲੈਣਾ ਵਾ, ਕੋਟੀ ਦਾ ਵਿੱਚ ਆ ਜਾਂਦਾ ਵਾ ਮੂਹਰੇ ਦੀ ਕੈਮਰੇ ਦੇ। ਇਹ ਮੋਟੇ ਨੂੰ ਰੋਕਦਾ ਈ ਓ, ਕਲਾਲੇ ਨੂੰ ਫੜੀਂ ਮਾੜਾ ਜਿਹਾ। ਓਏ, ਇਹ ਭਰਾਵਾ
ਝੂਠ ਬਹੁਤ ਬੋਲਦੇ ਘਰੇ ਜਾ ਕੇ ਭਰਾਵਾ, ਮੈਂ ਨਹੀਂ ਇਹਨੂੰ ਫੜਨਾ।
ਹਾਂ।
ਝੂਠ ਬਹੁਤ ਬੋਲਦੇ।
ਆ ਪੰਜ ਨਹੀਂ ਹੋਏ ਅਜੇ, ਤਿੰਨ, ਚਾਰ, ਪੰਜ ਹੁਣ ਹੋਏ। ਚੱਲ ਅੱਗੇ ਦੋ ਕੁ ਮਾਰ ਕੇ ਨਾ ਜੰਪ ਜੇ ਤੇ ਭੱਜ ਗਿਆ।
ਗੋਡੇ ਤੇ ਬੈਂਡ ਹੀ ਨਹੀਂ ਕਰਦਾ।
ਤੇ ਕੋਈ ਗੱਲ ਨੀ ਗਾ।
ਡੱਕਾ ਵਾਲਾ ਡੱਕਾ।
ਇਹ ਚਲੋ। ਓ ਇੱਧਰ ਦੀ ਆਓ ਹਾਂ, ਕੇਸੀ ਕਿੱਧਰ ਵੜੀ ਜਾਂਦੇ ਆ?
ਉਹ ਰੁਕਣਾ ਨਹੀਂ, ਪਿੱਛੇ ਨੂੰ ਵੀ ਆਉਣਾ। ਲੈ, ਉਹਦੇ ਧਿਆਨ ਦੇ ਯਾਰ, ਸੀਟੀ ਵੱਲ ਧਿਆਨ ਦੇ। ਭੱਜੇ ਉਹ ਕੰਨ ਹੈ ਨਹੀਂ।
ਕੋਈ ਨਾ, ਕੋਈ ਨਾ, ਨਵਾਂ ਵਾ ਬੰਦਾ, ਕੋਈ ਨਾ।
ਰਾਇਆ ਤੂੰ ਇੱਥੇ, ਤੈਨੂੰ ਗੱਲ ਫੜਾ ਦੇਣੀ।
ਭਾਜੀ ਕਦੋਂ ਦਾ ਬੋਲੀ ਜਾਂਦਾ, ਗੱਲ ਹੀ ਨਹੀਂ ਸੁਣਦੇ ਗੇ।
ਭੈਣ ਚੋਣਾ ਅਮਨ ਫੇਰ ਵੇਖ ਲੈ ਕਹਿੰਦਾ।
ਜਿਹੜਾ ਛੱਡਿਆ ਦੇਖਿਓ।
ਇਹਦੇ ਕਹਦੇ ਨਾ ਉੱਠ ਪਿਓ ਕਿਤੇ, ਡਬਲ ਪਵਾ ਦੇਣੀ ਆ। ਇਹ ਸ਼ਕੂਨੀ ਆ ਕੈਂਪ ਦਾ। ਚਲੋ, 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 ਵੈਰੀ ਗੁੱਡ।
ਬਸ, ਬਸ, ਬਸ।
ਚਲੋ ਉੱਠੋ ਸਾਰੇ ਹੁਣ।
ਚੜ ਜੀ। ਵਰਨੇ ਸਾਰੇ ਨਹੀਂ ਬਾਰੀ।
ਐਵੇਂ ਵਰਮਾ ਫਰਾਤਾ ਵਿਚਾਰਿਆਂ ਦੇ। ਚਲੋ, ਚਲੋ, ਚਲੋ।
ਰੈਡੀ? ਤੂੰ ਲਾਉਂਦਾ ਤਾਂ ਰਿਹਾ ਪਾਪਾ।
ਉਹ ਜਦੋਂ ਸੀਟੀ ਮਾਰੀ ਭੱਜਣਾ, ਭਾਜੀ ਨੇ ਬੈਠਕਾਂ ਮਾਰੀ ਜਾਣੀਆਂ ਓਨਾ ਚਿਰ। ਜਦੋਂ ਸੀਟੀ ਮਾਰੀ, ਓ ਹੈਲੋ, ਜਦੋਂ ਵਾਰੀ ਆਈ ਉਦੋਂ, ਉਦੋਂ। ਚਲੋ, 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 ਵੈਰੀ ਗੁੱਡ। ਚਲੋ, ਚਲੋ। ਅਗਲਾ ਸੈੱਟ ਆ ਗਿਆ, ਅਗਲੇ 2 ਨੰਬਰ ਵਾਲੇ, ਚਲੋ, ਚਲੋ।
ਤੈਨੂੰ ਆ ਮੈਂ ਵਿਸਲ ਸੁਣਦੀ ਨਹੀਂ, ਮੈਂ ਕਹੀ ਜਾਂਦਾ ਵਿਸਲ ਵੱਜੂ। ਸਿਰ ਤੇ ਹੱਥ ਰੱਖ।
ਚਲੋ ਤੀਜੇ ਵਾਲੇ, ਤੀਜੇ ਵਾਲੇ। ਦਿਨਾਂ ਦਿਨ USC ਆਈ, USC ਲਾਇਆ ਕੱਲ੍ਹ ਦਾ।
ਭਾਈ ਲਿਆਉਣਾ ਹੀ ਪੈਣਾ ਆ, ਨੀ ਕੈਪ ਨਾਲ ਸੂਤ ਨਹੀਂ।
ਕਿਉਂ, ਕੀ ਹੋਇਆ? ਇਹ ਨੀ ਕੈਪ ਕੀ ਕਹਿੰਦਾ ਵਾ? ਬਣਦੀ ਨਹੀਂ ਗੱਲ।
ਹਾਂ, ਉਹ ਕਰਦਾ ਪੂਰੀ ਸੇਫਟੀ। ਡਰ ਜਿਹਾ ਲੱਗਦਾ।
ਚਲੋ, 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 ਚਲੋ।
ਭਾਜੀ, ਸਾਗਰ ਭਾਜੀ, ਕੀ ਚਾਹੁੰਦੇ ਤੁਸੀਂ?
USI ਦਾ ਨੀ ਕੈਪ।
USI spelling ਕੀ ਆ USI ਦੇ?
USI।
ਬਸ?
ਆਹੀ ਆ ਸੱਚੀ।
ਲੈ, ਨੀ ਕੈਪ ਚਾਹੀਦਾ ਹੈ। ਆਹ ਸਪਾਂਸਰ ਤੈਨੂੰ ਵੇਖਦੇ ਆ, ਕੋਈ ਆਉਂਦਾ ਕਿ ਨਹੀਂ ਬੰਦਾ।
ਕੱਲ੍ਹ ਨੂੰ ਲੈ ਕੇ ਆਉਂਦੇ ਆ।
ਕੱਲ੍ਹ ਨੂੰ ਲੈ ਕੇ ਆਉਂਦੇ, ਦੇਖਦੇ ਆ, ਕੀ ਪਤਾ ਸਪਾਂਸਰ ਹੀ ਆ ਜਾਵੇ ਕੋਈ।
ਸਪਾਂਸਰ ਆ ਜਾਵੇ।
ਵਧੀਆ ਗੱਲ ਕਿ ਨਹੀਂ? ਆ ਕੀ ਲਵਾਉਂਦੇ ਆ ਵਾ ਭਾਜੀ ਅੱਜ? ਤਸੱਲੀ ਬਖਸ਼?
ਤਸੱਲੀ ਕਰਾਉਣ ਡਿਆ।
ਉਹ ਫੋਟੋ ਬਾਹਲੀ ਗਾਡਰ ਆਉਂਦੀ ਇੱਥੋਂ ਸਾਗਰ, ਉਦਾਂ ਸੋਹਣਾ ਹੋ ਗਿਆ ਅੱਗੇ ਨਾਲੋਂ। ਹੈਂ? ਕੈਮਰੇ 'ਚ ਹੀ ਆਉਣਾ।
ਇੱਧਰ ਲਿਆਇਓ ਭਾਈ, ਕੈਮਰਾ ਘੁਮਾਇਓ ਮਾੜਾ, ਪੁੱਛੋ ਕੀ ਹੋ ਰਿਹਾ ਵਾ।
ਹੁਣ ਪੁੱਠੇ ਪਾਸੇ ਨੂੰ ਘੁੰਮਣਾ, ਹੁਣ ਪੁੱਠੇ ਪਾਸੇ ਨੂੰ।
ਚਲੋ, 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 ਬੈਠੋ ਤੂੰ, ਚਲੋ।
ਨਾਨਕ ਭਾਈ।
ਓਏ ਅੱਗੇ ਦੀ ਨਾ ਲੰਘਿਆ ਕਰੋ ਯਾਰ, ਪਿੱਛੋਂ ਦੀ ਲੰਘਿਆ ਕਰੋ। ਚਲੋ, ਚਲੋ। ਚੱਲ, ਚੱਲ, ਚੱਲ। ਲਾਲੇ, ਇੱਧਰ ਦੀ ਹੋ ਜੀਂ।